ਕੀ ਜੈ।
ਚੰਗੇ ਕਰਮ, ਚੰਗੇ ਕਰਮ ਇਨਸਾਨ ਦੇ ਜਦੋਂ ਜਾਗਣ, ਸਾਧ ਸੰਗਤ ਦਾ ਉਦੋਂ ਸਬੱਬ ਮਿਲਦਾ। ਹੋਵੇ ਪ੍ਰਾਪਤੀ ਚਾਰ ਪਦਾਰਥਾਂ ਦੀ, ਮਿਲਦੀ ਸ਼ਾਂਤੀ, ਗਿਆਨ ਦੁਰਲੱਭ ਮਿਲਦਾ। ਕਿਸੇ ਚੀਜ਼ ਦੀ ਕੋਈ ਨਾ ਤੋਟ ਰਹਿੰਦੀ, ਇਸ ਤੁੱਟ ਭੰਡਾਰਿਓਂ ਸਭ ਮਿਲਦਾ। ਸ਼ਰਮਾ ਰੇਵਤੀ ਕਰੇ ਡੰਡੌਤ ਬੰਦਨ, ਜੁਗਤੀ ਨਾਮ ਦੇ ਜਪਣ ਦੀ ਰੱਬ ਮਿਲਦਾ, ਜੁਗਤੀ ਨਾਮ ਦੇ ਜਪਣ ਦੀ ਰੱਬ ਮਿਲਦਾ। ਜਨਮ ਮਰਨ ਦੋ ਮੈਂ ਨਾਹੀ, ਤੇਰੇ ਦਰ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ ਦੇ ਮਹਾਂਵਾਕ ਅਨੁਸਾਰ ਸਾਡੇ ਸਤਿਗੁਰ ਬ੍ਰਹਮ ਸਾਗਰ ਜੀ ਭੂਰੀ ਵਾਲੇ ਇਹ ਸੰਸਾਰ ਤੇ, ਇਹ ਸੰਸਾਰ ਨੂੰ ਤਾਰਨ ਲਈ ਆਏ, ਸਾਰੇ ਬ੍ਰਹਮੰਡ ਨੂੰ ਤਾਰਿਆ। ਕਿਉਂਕਿ ਸਿੱਧ ਤਾਰੇ ਪਿੰਡ ਆਪਣਾ, ਸਾਧੂ ਤਾਰੇ ਖੰਡ, ਸੋ ਤੋ ਸਤਿਗੁਰ ਜਾਣੀਐ ਜੋ ਤਾਰੇ ਬ੍ਰਹਮੰਡ। ਉਹਨਾਂ ਨੇ ਸਾਰੇ ਸੰਸਾਰ ਨੂੰ ਆ ਕੇ ਤਾਰਿਆ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਕੁਬੇਰ ਭੰਡਾਰੀ ਸਵਾਮੀ ਵਿਦਿਆਨੰਦ ਜੀ ਮਹਾਰਾਜ ਔਰ ਉਸ ਤੋਂ ਅੱਗੇ ਉਹਨਾਂ ਦੇ ਪਗ ਨਾਲ ਚੱਲਦੇ ਹੋਏ ਸਾਡੇ ਸਵਾਮੀ ਪੂਜਨੀਕ ਅਮਰਦਾਨੰਦ ਜੀ ਮਹਾਰਾਜ, ਸਵਾਮੀ ਅਨੰਤਾਨੰਦ ਜੀ ਮਹਾਰਾਜ, ਉਹ ਸਾਡੇ ਭੇਖ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਰਹੇ ਹੈ। ਸਾਡਾ ਭੇਖ ਵਧਦਾ ਫੁੱਲਦਾ ਹੈ। ਸਤਿਗੁਰੂ ਬ੍ਰਹਮ ਸਾਗਰ ਜੀ ਭੂਰੀ ਵਾਲਿਆਂ ਦੇ ਸਵਾਮੀ ਦੇ ਹੁਕਮ ਅਨੁਸਾਰ ਇੱਕ ਭਜਨ ਬੋਲਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ ਕਿ ਉਹਨਾਂ ਨੇ ਸੰਸਾਰ ਤੇ ਆ ਕੇ ਇਸ ਤਰ੍ਹਾਂ ਕਿਸ ਕਿਸ ਲੋਕਾਂ ਨੂੰ ਤਾਰਿਆ, ਰੋਡੇ ਵਰਗੇ ਭਲਵਾਨਾਂ ਦਾ ਹੰਕਾਰ ਦੂਰ ਕੀਤਾ, ਸੁੱਕੇ ਬਾਗਾਂ ਨੂੰ ਹਰਾ ਕੀਤਾ ਔਰ ਅੰਤ ਵਿੱਚ ਉਹ ਸਾਡੇ ਜਲੂਹਰ ਧਾਮ ਦੇ ਵਿੱਚ ਜੋਤੀ ਜੋਤ ਸਮਾਏ। ਸੋ ਇੱਕ ਭਜਨ ਵਿਸ਼ੇ ਰੂਪ ਵਿੱਚ ਸਰਵਣ ਕਰਿਓ। ਹੋ ਪਰ ਉਪਕਾਰੀ ਸੰਤ ਜਗਤ ਦਾ ਭਲਾ ਮਨਾਉਂਦੇ ਐ, ਭਗਤੀ ਦੇ ਗੁਰ ਦੱਸ ਕੇ ਹਰ ਦੇ ਨਾਲ ਮਿਲਾਉਂਦੇ ਐ। ਆਪੇ ਰੱਬ ਕਰਵਾਉਂਦਾ ਕਾਰਜ ਸੰਤਾਂ ਦੇ ਨਿਆਰੇ, ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਕ੍ਰਿਸ਼ਨ ਅਸ਼ਟਮੀ 1862 1 ਸਤੰਬਰ ਸੀ, ਬ੍ਰਹਮ ਸਾਗਰ ਜੀ ਪ੍ਰਗਟ ਫੁੱਲ ਬਰਸਾਉਂਦਾ ਅੰਬਰ ਸੀ। ਖੁਸ਼ੀਆਂ ਦੇ ਵਿੱਚ ਨੱਚ ਉੱਠੇ ਸੀ ਚੰਦਰਮਾ ਤਾਰੇ, ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਓ ਦਇਆਨੰਦ ਜੀ ਸਵਾਮੀ ਪਾਸੋਂ ਗੁਰ ਦਿਖਿਆ ਲੈ ਕੇ, ਗੰਗਾ ਕਿਨਾਰੇ ਕਰੀ ਤਪੱਸਿਆ ਗੁਫਾ ਵਿੱਚ ਰਹਿ ਕੇ। 13 ਸਾਲ ਤੋਂ ਰੱਬੀ ਨੂਰ ਦੇ ਹੋਏ ਚਮਕਾਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਹੁਕਮ ਗੁਰੂ ਦਾ ਹੋਇਆ, ਜਾ ਹੁਣ ਦੁਨੀਆ ਨੂੰ ਤਾਰੋ। ਕਰੋ ਗਿਆਨ ਪ੍ਰਕਾਸ਼, ਮੁਸੀਬਤ ਲੋਕਾਂ ਦੀ ਟਾਰੋ। ਨੇਤਰ ਜੋਤੀ ਮਾਤਾ ਜੀ ਦੀ ਕਰ ਦੋ ਉਜਿਆਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਹੋ ਰੋਡੇ ਵਰਗੇ ਪਹਿਲਵਾਨ ਜੋ ਬੜੇ ਹੰਕਾਰੀ ਸੀ, ਭੂਰੀ ਚੁੱਕ ਨਾ ਸਕੇ ਸੰਤ ਦੀ ਲੀਲਾ ਨਿਆਰੀ ਸੀ। ਡੀਸੀ ਦਾ ਪੁੱਤ ਜਿਉਂਦਾ ਕਰਕੇ ਦੁਖੜੇ ਸੀ ਟਾਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਬੜਾ ਬਾਗ ਪ੍ਰਸਿੱਧ ਲੁਧਿਆਣੇ ਸੀਤਾ ਰਾਮ ਦਾ, ਸੁੱਕਾ ਹੋ ਗਿਆ ਹਰਾ ਆਸਰਾ ਰੱਬ ਦੇ ਨਾਮ ਦਾ। ਛੁਡਾਣੀ ਧਾਮ ਦੀ ਸੇਵਾ ਸੰਗਤ ਜਾਂਦੀ ਬਲਿਹਾਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। 1947 ਈਸਵੀ ਸਵਰਗ ਸਿਧਾਰ ਗਏ। ਮੱਘਰ ਸੁਦੀ ਦਸਮੀਂ ਨੂੰ ਸੀ ਬ੍ਰਹਮ ਦਵਾਰ ਗਏ। ਇਸ ਜਗਤ ਵਿੱਚ ਰਹਿੰਦਿਆਂ, ਜਲੂਰ ਧਾਮ ਵਿੱਚ ਰਹਿੰਦਿਆਂ, ਭਗਤ ਅਨੇਕਾਂ ਹੀ ਤਾਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਕੀ ਕਰ ਸਕੇ ਬੜਾਈ, ਸ਼ਰਮਾ ਚੋ ਨਗਰੀ ਰਹਿੰਦਾ। ਸਾਰਾ ਹੀ ਪਰਿਵਾਰ ਇਹਨਾਂ ਦਾ ਧੰਨ ਧੰਨ ਕਹਿੰਦਾ। ਸੰਤ ਕੀ ਮਹਿਮਾ ਸੰਤ ਹੀ ਜਾਣੇ, ਵੇਦ ਕਹਿਣ ਚਾਰੇ। ਬ੍ਰਹਮ ਸਾਗਰ ਜੀ ਭੂਰੀ ਵਾਲੇ ਸੰਤ ਰਾਮ ਪਿਆਰੇ। ਬੋਲ ਸਤਿਗੁਰਦੇਵ ਕੀ ਜੈ। ਸਤਿ ਸਾਹਿਬ।